BJP ਭਾਰਤੀ ਜਨਤਾ ਪਾਰਟੀ ਦੇ ਜਲੰਧਰ ਲੋਕ ਸਭਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਫਿਲੌਰ ਪਹੁੰਚੇ ਤੇ ਭਾਜਪਾ ਦੇ ਦਫ਼ਤਰ ਦੇ ਬਾਹਰ ਸਥਿਤੀ ਉਸ ਵਕਤ ਤਣਾਅਪੂਰਵਕ ਹੋ ਗਈ, ਜਦੋਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਪੰਜਾਬ ਦੇ ਮੈਂਬਰ ਵੱਡੀ ਗਿਣਤੀ ਵਿੱਚ ਕੇਂਦਰ ਸਰਕਾਰ ਤੇ ਰਿੰਕੂ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗ ਪਏ ਔਰ ਦੂਸਰੇ ਪਾਸੇ BJP ਵੱਲੋਂ ਵੀ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਮਾਹੌਲ ਕਾਫੀ ਤਣਾਅਪੂਰਨ ਹੋ ਗਿਆ। ਮੌਕੇ ਤੇ ਹੀ ਪੁਲਿਸ ਅਫਸਰਾਂ ਨੇ ਸਾਰਿਆਂ ਨੂੰ ਸ਼ਾਂਤ ਕੀਤਾ ਤੇ ਸਥਿਤੀ ਨੂੰ ਕੰਟਰੋਲ ਕੀਤਾ। ਆਓ ਦੇਖਦੇ ਹਾਂ ਇਹ ਪੂਰੀ ਰਿਪੋਰਟ Nawanshahr Doaba YouTube channel ਤੇ। ਵੀਡੀਓ ਨੂੰ ਦੇਖਦੇ ਸਾਰ ਹੀ Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਉੱਥੇ ਇੱਕ ਗੱਲ ਦੇਖਣ ਨੂੰ ਮਿਲੀ ਕਿ ਇੱਕ ਪਾਸੇ ਤਾਂ ਕਿਸਾਨ ਜਿਹੜੇ ਸੀ ਉਹ BJP ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਨ, ਤਾਂ ਉਸ ਦੇ ਜਵਾਬ ਦੇ ਵਿੱਚ ਦੂਸਰੇ ਪਾਸਿਓਂ BJP ਦੇ ਜਿਹੜੇ ਆਪਣੇ ਉਹ ਮੌਕੇ ਤੇ ਪਹੁੰਚੇ ਹੋਏ ਮੈਂਬਰ ਸਨ ਜਾਂ ਉਹਨਾਂ ਦੇ ਉਸ ਵਕਤ ਉਹ ਉਹਨਾਂ ਵੱਲੋਂ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਮਤਲਬ ਇੱਕ ਦੂਜੇ ਦੇ ਖਿਲਾਫ ਜਿਹੜੀ ਆ ਉਹ ਨਾਅਰੇਬਾਜ਼ੀ ਦਾ ਸਿਲਸਿਲਾ ਜਿਹੜਾ ਇਹ ਸ਼ੁਰੂ ਹੋ ਗਿਆ ਸੀਗਾ ਔਰ ਮੌਕੇ ਤੇ ਜਿਹੜੇ ਪੁਲਿਸ ਅਫਸਰਾਂ ਨੇ ਆ ਇਸ ਸਥਿਤੀ ਨੂੰ ਜਿਹੜਾ ਉਹ ਆ ਕੇ ਸ਼ਾਂਤ ਕੀਤਾ ਤੇ ਕੰਟਰੋਲ ਕੀਤਾ। ਤੇ ਕਿਸਾਨ ਆਗੂਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਜਿਹੜੇ ਆ ਦਲ ਬਦਲੂ ਦਾ ਆਪਣੀ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਜਾਂਦੇ ਆ, ਜਿਹੜੇ ਦਲ ਬਦਲੂ ਪਾਰਟੀਆਂ ਵਾਲੇ ਹੈਗੇ ਆ, ਉਹਨਾਂ ਦੇ ਖਿਲਾਫ ਵੀ ਜਿਹੜਾ ਆ ਕਿ ਇਹ ਜਿਹੜਾ ਆ ਕਿ ਕਿਸਾਨਾਂ ਵੱਲੋਂ ਜਿਹੜਾ ਆ ਉਹਨਾਂ ਦੀ ਵੀ ਜਿਹੜੀ ਆ ਖਿਲਾਫਤ ਕੀਤੀ ਜਾਊਗੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ।
ਭਾਰਤੀ ਜਨਤਾ ਪਾਰਟੀ।
ਮੁਰਦਾਬਾਦ, ਮੁਰਦਾਬਾਦ। BJP ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੇ ਕਾਲੇ ਕਾਨੂੰਨ ਲਿਆਉਣ ਵਾਲੀ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਜਿਤਾਇਆ, ਜਦ ਕਿ ਸੰਤੋਖ ਸਿੰਘ ਚੌਧਰੀ ਮੌਤ ਤੋਂ ਬਾਅਦ ਉਹਦੀ ਪਤਨੀ ਨੂੰ ਟਿਕਟ ਮਿਲੀ ਸੀ, ਲੋਕਾਂ ਨੇ ਉਹਦੇ ਨਾਲ ਹਮਦਰਦੀ ਦੀ ਵੋਟ ਤੱਕ ਨਹੀਂ ਪਾਈ, ਕਿਉਂਕਿ ਸੋਚਿਆ ਕਿ ਪੰਜਾਬ ਦੇ ਵਿੱਚ ਇਹਦੀ ਸਰਕਾਰ ਹੈ ਤੇ ਦਿੱਲੀ ਵਿੱਚ ਜਾ ਕੇ ਪੰਜਾਬ ਦੇ ਹੱਕ 'ਚ ਹਾਂ ਦਾ ਨਾਅਰਾ ਮਾਰੂਗਾ। ਪਰ ਇਹਨੇ ਆਪਣੇ ਵੋਟਰਾਂ ਨਾਲ ਧੋਖਾ ਕੀਤਾ।
ਸਿਰੇ ਨਹੀਂ ਚਾੜ੍ਹ ਸਕਿਆ ਆਪਣੀ ਐਮਪੀ ਆਪਣਾ, ਕੱਲ੍ਹ ਵਿੱਚੇ ਛੱਡ ਕੇ BJP 'ਚ ਸ਼ਾਮਲ ਹੋ ਗਿਆ। ਕੀ ਲੋਕ ਇਹ ਇੰਨੇ ਮੂਰਖ ਬਣ ਗਏ, ਇਹਨਾਂ ਦੀ ਖਾਤਰ ਗਲੀਆਂ ਵਿੱਚ ਲੜਨਗੇ, ਗਲੀਆਂ ਮੁਹੱਲਿਆਂ ਕਿਤੇ ਦੁਸ਼ਮਣੀਆਂ ਪਾਉਣਗੇ? ਇੱਧਰ ਦੇ ਲੋਕਾਂ ਨੇ ਵੋਟਾਂ ਬਿਲਕੁਲ ਨਹੀਂ ਪਾਉਣੀਆਂ। ਅਸੀਂ ਲੋਕਾਂ ਨੂੰ ਇਸ ਗੱਲ ਤੋਂ ਸੁਚੇਤ ਕਰਨ ਆਏ ਆ ਤਾਂ ਕਿ ਲੋਕਾਂ ਦੇ ਵੋਟਰਾਂ ਨਾਲ ਧੋਖਾ ਨਾ ਹੋਵੇ। ਲੋਕ ਬੜੇ ਭੋਲੇ ਆ ਸਾਡੇ ਦੇਸ਼ ਦੇ, ਦਿਲ ਤੋਂ ਕੰਮ ਲੈਂਦੇ ਆ, ਇਹਨਾਂ ਦੇ ਗੱਲਾਂ 'ਚ ਆ ਕੇ ਵੋਟਾਂ ਪਾਉਂਦੇ ਆ। ਅੱਜ ਅਸੀਂ ਇਹਦਾ ਵਿਰੋਧ ਕਰਨ ਆਏ, ਜਿਹੜਾ ਦਲ ਬਦਲੂ ਲੀਡਰ, ਅਸੀਂ ਸਾਰੇ ਦਾ ਵਿਰੋਧ ਕਰਨ ਆਏ ਆ, ਕਿਉਂਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਲੀਡਰ ਨਹੀਂ ਰਿਹਾ ਜਿਹਨੇ ਦਲ ਬਦਲੀ ਨਹੀਂ ਕੀਤੀ ਹੈਗੀ। ਤੇ ਇਹਦੇ ਸੰਬੰਧ ਵਿੱਚ ਸਾਡੇ ਖਹਿਰਾ ਸਾਹਿਬ ਸਾਡੇ ਲੱਖੋਵਾਲ ਦੇ ਹੈਗੇ ਪਹੁੰਚੇ ਜਥੇਬੰਦੀ, ਉਹ ਤੁਹਾਡੇ ਦੋ ਗੱਲਾਂ ਕਰਨਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। BJP ਸਰਕਾਰ ਮੁਰਦਾਬਾਦ।
ਜਿਹੜਾ ਇਹ ਹੁਣ ਇਸ ਹਲਕੇ ਤੋਂ, ਜਲੰਧਰ ਤੋਂ ਲੋਕ ਸਭਾ ਦੀ ਸੀਟ ਦੇ ਲਈ ਰਿੰਕੂ ਜੀ ਖੜੇ ਆ, ਇਹਨਾਂ ਨੂੰ ਅਸੀਂ ਇੱਕ ਗੱਲ ਪੁੱਛਣੀ ਚਾਹੁੰਦੇ ਆ। ਇੱਕ ਸਾਲ ਤੋਂ ਥੋੜਾ ਸਮਾਂ ਹੀ ਉੱਪਰ ਹੋਇਆ, ਜਦੋਂ ਸਾਡੇ ਹਲਕੇ ਦੇ ਵਿੱਚ ਇਹਨਾਂ ਦੇ ਭੇਜੇ ਹੋਏ MLA Ghanaur ਸਾਹਿਬ ਆਣ ਕੇ ਸਾਡੇ ਨਾਲ ਚਾਹ ਪਾਣੀ ਪੀ ਕੇ ਸਾਡੇ ਤੋਂ ਵੋਟਾਂ ਲਈ ਹਮਦਰਦੀ ਲੈਣ ਆਏ ਸੀ। ਅਸੀਂ ਇਹਨਾਂ ਦੀ ਡਟ ਕੇ ਮਦਦ ਕੀਤੀ ਸੀ। ਦੋ ਵਾਰੀ ਦਲ ਬਦਲ ਕੇ ਕੀ ਇਹ ਲੋਕਾਂ ਨੂੰ ਭਰੋਸਾ ਦੇ ਸਕਦੇ ਆ ਕਿ ਇਸ ਹਲਕੇ ਦੀ ਇਹ ਨੁਮਾਇੰਦਗੀ ਸੱਚ ਨਾਲ ਕਰਨਗੇ? ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ, ਉਹਦੇ ਉੱਪਰ ਅਸੀਂ ਸਮੁੱਚੇ ਹਲਕੇ ਨੂੰ ਅਪੀਲ ਕਰਦੇ ਆ ਕਿ ਭਾਜਪਾ ਕਿਸਾਨਾਂ, ਮਜ਼ਦੂਰਾਂ ਦੀ, ਵਪਾਰੀਆਂ ਦੀ ਕਾਤਲ ਸਰਕਾਰ ਨੂੰ ਵੋਟ ਨਾ ਪਾਈ ਜਾਵੇ। ਮੋਦੀ ਦੇ ਜਿੰਨੇ ਵੀ ਮੀਡੀਆ ਤੇ ਪ੍ਰਚਾਰ ਆ, ਸਾਰੇ ਪ੍ਰਚਾਰ ਝੂਠੇ ਆ। ਇਹ ਮੀਡੀਆ ਨੂੰ ਖਰੀਦ ਕੇ ਝੂਠ ਦੇ ਪ੍ਰਚਾਰ ਕਰ ਕਰਕੇ ਇਹ ਲੋਕਾਂ ਨੂੰ ਭਰਮਾ ਰਹੇ ਆ। ਅਸੀਂ ਅਪੀਲ ਕਰਦੇ ਆ ਲੋਕਾਂ ਨੂੰ, ਵੋਟਰਾਂ ਨੂੰ, ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਇਹ ਜਿਹੜੇ ਫਾਸ਼ੀਵਾਦ ਲੋਕ ਆ, ਇਹ ਦੇਸ਼ ਦੀ ਸੰਪਤੀ ਪੂਰਨ ਤੌਰ ਤੇ ਦੋ ਚਾਰ ਪਰਿਵਾਰਾਂ ਨੂੰ ਵੇਚ ਰਹੇ ਆ। ਦੋ ਚਾਰ ਪਰਿਵਾਰਾਂ ਨੂੰ ਦੇਸ਼ ਦੀ ਸੰਪਤੀ ਵੇਚ ਦਿੱਤੀ ਆ। ਇਹ ਜਿਹੜੇ ਲੋਕ ਆ ਮੋਦੀ, ਸ਼ਾਹ, ਇਹਨਾਂ ਦੇ ਨਾਲ ਜਿਹੜੇ ਹੋਰ ਆ, ਇਹਨਾਂ ਸਾਰਿਆਂ ਦਾ ਪੂਰਨ ਤੌਰ ਤੇ ਇਹਨਾਂ ਦੀ ਪਾਰਟੀ ਦਾ ਬਾਈਕਾਟ ਕੀਤਾ ਜਾਵੇ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।